ਮੋਟਰ ਵੈਸੇ ਸਾਨੂੰ ਥਾਂ ਥਾਂ ਮਿਲ ਜਾਂਦੀ ਆ, ਇਹ ਨਜ਼ਾਰਾ ਪਾਣੀ ਪਾਣੀ ਪੀਣ ਦਾ। ਜਿਹੜੀ ਕਿ ਉੱਥੇ ਚਲੇ ਗਈ ਉੱਥੇ ਹੀ ਮੋਟਰ। ਠੀਕ ਹਾਲ।
ਬਾਈ ਕੱਖ ਹੀ ਜ਼ਿਆਦੇ ਹੋ ਗਿਆ ਯਾਰ।
ਇਹਦੇ 'ਚ ਜ਼ਿਆਦਾ ਸੀ ਆਹੋ। ਅਸੀਂ ਕਿਹਾ ਪਹਿਲਾਂ ਵੱਟਾਂ ਨੂੰ ਬ- ਬਾਅਦ ਚ ਕੱਢਾਂਗੇ, ਪਹਿਲਾਂ ਇਹਦੇ ਚੋਂ ਨਿਬੇੜੀਏ। ਤਾਂ ਕਰਕੇ ਹੁਣ ਅੱਧਾ ਕੁ ਆਹ ਖੰਭੇ ਕੁ ਤੱਕ ਥੋੜੀ ਪਰੇ ਗਏ ਆ ਤੇ ਘਾਹ ਚੱਕ ਕੇ ਤੇ ਫਿਰ ਦੁਬਾਰਾ ਸ਼ੁਰੂ ਕਰਦੇ ਆ।
ਲੈ ਵੀ ਇੱਥੇ ਜੰਮੂ ਵੀ ਆ, ਖਾ ਖੂ ਕੇ ਨਾਲ ਦੀ ਨਾਲ ਨਹਾਈਏ, ਸਰੀਰ ਕਰੀਏ ਠੰਡਾ। ਇਹ ਜਿਹੜੇ ਡੋਲੇ ਸ਼ੋਲੇ ਆ ਨਾ, ਕਦੇ ਮੈਂ।
ਚੱਕੋ ਸੌਦਾ ਪੱਤਾ। ਲੈ ਵੀ ਦਿਹਾੜੀਆਂ ਕਰਕੇ ਤੇ ਸੌਦਾ ਪੱਤਾ ਲਈ ਜਾਂਦੇ ਲਈ ਜਾਂਦੇ ਆ ਤੇ ਟਾਇਮ ਪਾਸ ਕਰੀ ਜਾਂਦੇ ਆ। ਸਹੀ ਆ।
ਮੰਮਾ, ਇਹ ਆਪਾਂ ਕਰ।
ਲੈ ਵੀ ਮਿੱਤਰ, ਆਪਣੀ ਦਿਹਾੜੀ ਹੋ ਗਈ ਆ ਪੂਰੀ। ਮਿੱਤਰੋ, ਬੋਲਟ ਤੇ ਹੁਣ ਤਾਂ ਦਿਹਾੜੀ ਲਾਉਣ ਆਉਂਦੇ ਬੰਦੇ। ਆ ਦੇਖੋ ਬੋਲਟ। ਲੈ ਵੀ ਮਿੱਤਰ, ਹੋ ਗਿਆ ਕੰਮ ਫਤਿਹ। ਲਓ ਵੀ ਚਾਹ ਗਈ ਆ ਬਣ। ਬਣਿਆ ਆ ਆ ਤਾਂ ਕੁਛ ਹੱਦ ਤੱਕ ਠੀਕ ਆ ਤੇ ਬਾਕੀ ਤੇ ਫਿਰ ਉਸ ਤੋਂ ਬਾਅਦ ਜਾਣਾ ਦਵਾਈ ਲੈਣ। ਕੱਲ ਗਿਆ ਸੀ, ਦਵਾਈ ਮਿਲੀ ਨਹੀਂ, ਡਾਕਟਰ ਹੀ ਨਹੀਂ ਮਿਲਿਆ ਤੇ ਅੱਜ ਲੈ ਕੇ ਆਵਾਂਗੇ। ਠੀਕ ਆ। ਹਾਂਜੀ, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣੀ ਦਿਹਾੜੀ ਦਾ ਹੈਗਾ ਇੱਧਰ ਤੀਜਾ ਦਿਨ ਤੇ ਇੱਕ ਦੋ ਉੱਧਰ ਲੱਗ ਗਈ ਪੰਜ। ਹਾਂ, ਅੱਜ ਪੰਜਵੀਂ ਹੋ ਜੂਗੀ ਪੂਦਨੇ ਦੇ ਸੀਜ਼ਨ ਤੋਂ ਬਾਅਦ। ਤੇ ਬਸ ਤਿਆਰੀ ਕਰੀ ਜਾਂਦੇ ਹਾਂ, ਪੰਜ ਹੀ ਵੱਜ ਚੁੱਕੇ ਆ ਫਿਰ। ਤੇ ਆਈਏ ਆਪਣੀ ਖੁਰਾਕ ਖਰੂਕ ਤੇ ਫਿਰ ਚੱਲੀਏ। ਤੇ ਫਿਰ ਆ ਕੇ ਅੱਜ ਆਪਣੀ ਚਾਹ ਚੂਹ ਬਣੀ ਜਾਂਦੀ ਆ ਤੇ ਵੀ ਖਾ ਪੀ ਕੇ ਤੇ ਫਿਰ ਚੱਲਦੇ ਆ। ਚਾਹ ਨੂੰ ਉਬਾਲਾ ਆਉਣ ਵਾਲਾ ਬਸ, ਫਿਰ ਪਾਉਂਦੇ ਆ ਦੁੱਧ ਦੁੱਧ ਉਹਨਾਂ ਟਾਈਮ। ਲਓ ਵੀ ਚਾਹ ਗਈ ਆ ਬਣ ਤੇ ਬਾਹਰ ਹਵਾ ਵੀ ਨਾ ਚੱਲ ਪਈ ਕਾਫੀ। ਜਦੋਂ ਹੋ ਗਿਆ ਚਾਨਣ ਜਿਹਾ ਉਦੋਂ ਦਿਖਾਉਂਗਾ ਤੁਹਾਨੂੰ ਜੀ। ਆਹੋ, ਇਹਦਾ ਚੇਤਾ ਹੀ ਭੁੱਲ ਗਿਆ ਬੰਦ ਕਰਨ ਦਾ। ਇਹਨੂੰ ਨਿਬੇੜੀਏ ਪਹਿਲਾਂ ਛੇਤੀ।
ਲੋ ਵੀ ਚਾਹ ਜੋ ਬਣ ਗਈ ਆ, ਆਹ ਦੇਖੋ, ਨਾਲ ਚੌਲ ਖਾਂਦੇ ਆ। ਫਿਰ ਉਸ ਤੋਂ ਬਾਅਦ ਤਾਂ ਰੋਟੀ ਆਪਾਂ ਨੇ ਖਾਣੀ ਹੁੰਦੀ ਆ, ਘੱਟੋ ਘੱਟ ਦਸ ਕੁ ਵਜੇ ਰੋਟੀ ਆਉਂਦੀ ਹੁੰਦੀ ਆ। ਚਾਰ ਕੁ ਘੰਟੇ ਹੋ ਜਾਂਦੇ ਜਦੋਂ ਕੰਮ ਕਰਦੇ ਨੂੰ, ਤਾਂ ਕਰਕੇ ਹੁਣ ਇਹ ਖਾ ਖੂ ਕੇ ਚਲੇ ਜਾਂਦੇ। ਅਤੇ ਬਾਕੀ ਪਰਮਾਤਮਾ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਹੈ ਨਾ। ਵੀ ਇੰਨੀ ਗਰਮੀ ਪੈਂਦੀ ਪਈ ਹੈ ਨਾ, ਅਤੇ ਜਿਹੜੇ ਤਾਂ ਸਾਡੇ ਵਰਗੇ ਦਿਹਾੜੀਦਾਰ ਆ ਉਹਨਾਂ ਨੂੰ ਤਾਂ ਕੁਛ ਜ਼ਿਆਦਾ ਹੀ ਰੱਖੇ, ਕਿਉਂਕਿ ਉਹਨਾਂ ਦਾ ਹੈਗਾ ਹਾਲ ਬੁਰਾ, ਕਿਉਂਕਿ ਉਹਨਾਂ ਨੂੰ ਪਤਾ ਹੀ ਆ ਜਿਹੜਾ ਟਾਈਮ ਲੰਘਦਾ ਨਾ, ਦਸ ਤੋਂ ਬਾਅਦ ਵਾਲਾ ਟਾਈਮ ਹੁੰਦਾ ਨਾ ਜਿਹੜਾ, ਉਹ ਬੜਾ ਔਖਾ ਕੱਟਣਾ ਪੈਂਦਾ। ਘੱਟੋ ਘੱਟ ਵੀ ਨਾ ਦੋ ਘੰਟੇ ਡੇਢ ਘੰਟਾ ਨਾ ਐਂ ਮਸਾਂ ਨਿਕਲਦਾ। ਇੱਕ ਤਾਂ ਟਾਈਮ ਹੌਲੀ ਹੋ ਜਾਂਦਾ, ਇੱਕ ਗਰਮੀ ਜ਼ਿਆਦਾ ਵਧਣੀ ਸ਼ੁਰੂ ਹੋ ਜਾਂਦੀ ਹੈ, ਬਸ ਉਹ ਫਿਰ ਉਦੋਂ ਤਾਂ ਐਂ ਨਾ ਕੀ ਕਹਿਣੇ ਆ। ਬਾਕੀ ਇੱਕ ਗੱਲ ਹੋਰ ਆ ਵੀ ਜਦੋਂ ਆਪਾਂ ਕੰਮ ਸਮਾਪਤ ਹੋ ਜਾਂਦਾ ਨਾ, ਉਸ ਤੋਂ ਬਾਅਦ ਘੱਟੋ ਘੱਟ ਵੀ ਸਤਾਰਾਂ ਘ ਅਠਾਰਾਂ ਘੰਟਿਆਂ ਤੋਂ ਬਾਅਦ ਆਪਾਂ ਨੇ ਕੰਮ ਲੱਗਣਾ ਹੁੰਦਾ। ਸਰੀਰ ਨੂੰ ਵਧੀਆ ਮਤਲਬ ਰੈਸਟ ਮਿਲ ਜਾਂਦੀ ਆ ਅਤੇ ਫਿਰ ਸ- ਦੁਬਾਰਾ ਰਿਪੇਅਰ ਹੋ ਜਾਂਦਾ ਵਾ, ਕੰਮ ਕਰਨ ਵਾਸਤੇ ਸਰੀਰ ਵਧੀਆ ਦੁਖਦਾ ਦੁਖਦਾ ਨਹੀਂ। ਪੂਦਨੇ ਦੇ ਸੀਜ਼ਨ ਤਾਂ ਐਂ ਹੁੰਦਾ ਸੀ ਵੀ ਅੱਜ ਹੁਣ ਆਪਣਾ ਰਾਤ ਨੂੰ ਆਏ ਅਤੇ ਸਵੇਰੇ ਫਿਰ ਚਲੇ ਜਾਓ ਟਾਈਮ ਨਾਲ ਹੀ। ਚਲੋ ਚਾਹ ਪੀਏ, ਇੱਦਾਂ ਦੇ ਫਿਰ ਕੰਮ ਕਾਰ ਹੁਣ ਚੱਲੀ ਜਾਂਦਾ। ਬਾਕੀ ਗਰਮੀ ਜ਼ਿਆਦਾ ਅਤੇ ਕੀ ਕਰ ਸਕਦੇ ਹਾਂ, ਹੈ ਨਾ। ਬਾਕੀ ਆਪਣਾ ਛੋਲਿਆਂ ਵਾਲਾ ਖਤਮ ਹੋ ਗਿਆ, ਹੁਣ ਖਾ ਪੀ ਕੇ ਅਤੇ ਫਿਰ ਚੱਲਦੇ ਹਾਂ। ਲਓ ਜੀ, ਸਾਢੇ ਪੰਜ ਦਾ ਹੁਣ ਪੂਰਾ ਟਾਈਮ ਹੋ ਚੁੱਕਿਆ ਤੇ ਹੁਣ ਤੁਹਾਨੂੰ ਬਾਹਰ ਦਾ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ ਚਾਲ। ਆ ਦੇਖੋ ਸਾਡਾ ਜਵਾਕ ਚੱਲੜ ਉੱਠਿਆ ਫਿਰਦਾ ਤੇ ਮੌਸਮ ਹੋ ਗਿਆ ਵਾ ਅੱਜ ਫੇਰ ਹਵਾ ਵਜੀ ਚੱਲਦੀ ਆ, ਬੱਦਲਾਂ ਵਾਲਾ ਹੁੰਦਾ ਸਵੇਰੇ, ਕੱਲ੍ਹ ਵੀ ਐਂ ਹੀ ਸੀ, ਅੱਜ ਫੇਰ। ਤੇ ਚੱਲਦੇ ਹਾਂ ਹੁਣ। ਚਾਹ ਪਾਣੀ ਪੀ ਲਿਆ ਸਾਰਾ ਕੁਝ, ਤੂੰ ਵੀ ਚਾਹ ਪੀ ਲਈ ਹੈ ਨਾ। ਆਹ ਦੇਖੋ ਮੌਸਮ ਤਾਂ ਹੈਗਾ ਘੈਂਟ ਹਾਲੇ ਤੱਕ, ਬਾਕੀ ਬਾਅਦ ਚ ਦੋ ਤਿੰਨ ਘੰਟਿਆਂ ਬਾਅਦ ਪਤਾ ਲੱਗਦਾ ਹੁੰਦਾ ਕਿੱਦਾਂ ਦਾ ਰਹਿਣਾ ਮੌਸਮ। ਕੱਲ੍ਹ ਤਾਂ ਪੂਰਾ ਮੀਂਹ ਵਾਂਗੂ ਬਣਿਆ ਹੋਇਆ ਸੀ, ਪਰ ਮੀਂਹ ਆਇਆ ਨਹੀਂ। ਲੈ ਵੀ ਝੋਨੇ ਵਿੱਚ ਪ੍ਰਵੇਸ਼ ਕਰ ਚੁੱਕੇ ਆ। ਗੋਰਾ ਸੁੱਖਾ ਇੱਧਰ ਆ ਕੈਲਾ, ਤੇ ਕੰਮ ਹੋ ਗਿਆ ਸ਼ੁਰੂ। ਆ ਆ ਲੈਣ ਦੇ ਨੇੜੇ ਖਿੱਚੀ ਆਉਂਦੇ ਆ ਕੰਮ, ਘਾਹ ਆ ਚੱਕ ਲਈਏ ਵਿੱਚ, ਇਹਦੇ ਵਿੱਚ ਸੀਗਾ ਥੋੜ੍ਹਾ ਜਿਹਾ ਜ਼ਿਆਦਾ, ਤੇ ਪਹਿਲਾਂ ਕਰੀਏ ਇਹ ਕੰਮ। ਤੇ ਬੰਦੇ ਮਿਲੋ ਗੋਰਾ। ਹਾਂ ਵੀ ਗੋਰੇ, ਕਿਵੇਂ?
ਸਤਿ ਸ੍ਰੀ ਅਕਾਲ ਬਾਈ। ਹੋਰ ਠੀਕ ਆ ਬਾਈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੱਖ ਹੀ ਜ਼ਿਆਦੇ ਹੋ ਗਿਆ ਯਾਰ।
ਇਹਦੇ 'ਚ ਜ਼ਿਆਦਾ ਸੀ ਆਹੋ, ਅਸੀਂ ਕਿਹਾ ਪਹਿਲਾਂ ਵੱਟਾਂ ਨੂੰ ਬ- ਬਾਅਦ ਚ ਕੱਢਾਂਗੇ, ਪਹਿਲਾਂ ਇਹਦੇ ਚੋਂ ਨਿਬੇੜੀਏ, ਤਾਂ ਕਰਕੇ ਹੁਣ ਅੱਧਾ ਕੁ ਆਹ ਖੰਭੇ ਕੁ ਤੱਕ ਥੋੜ੍ਹੀ ਪਰੇ ਗਏ ਆ ਤੇ ਘਾਹ ਚੱਕ ਕੇ ਤੇ ਫਿਰ ਦੁਬਾਰਾ ਸ਼ੁਰੂ ਕਰਦੇ ਹਾਂ। ਢੇਰੀਆਂ ਹੀ ਚੱਕ ਲਈ, ਮੋਟੀਆਂ ਹੀ ਢੇਰੀਆਂ ਆਵੇ ਆਹ ਜਿਹੜੀਆਂ ਇੱਦਾਂ ਦੀਆਂ ਆਵੇ, ਇੰਨਾ ਨਾ ਨਿਕਲਦਾ ਇੱਕੇ ਥਾਂ ਹੀ।
ਕੌਣ ਉਹ ਉੱਪਰ ਬਈ? ਚਲ ਲਾ ਕੇ ਲਿਆਉਣਾ। ਪਾਣੀ ਪੀਣਾ ਕਹਿਣਾ ਨਹੀਂ ਤਾਂ ਲੈ ਆਓ ਪਾਣੀ ਕਿ ਨਹੀਂ। ਸੱਪਾਂ ਵਾਲਾ ਏਰੀਆ ਵੈਸੇ ਜ਼ਿਆਦਾ, ਲਾ ਲਓ ਫਿਰ ਕਹਿੰਦੇ ਆ ਤਾਂ। ਚੱਕਿਆ ਗਿਆ ਵਿੱਚੋਂ ਮੋਟੀਆਂ ਮੋਟੀਆਂ ਢੇਰੀਆਂ ਸੀ ਚੱਕਦੀਆਂ। ਤੇ ਹੁਣ ਪਾਣੀ ਪੂਣੀ ਪੀ ਕੇ ਫਿਰ ਸ਼ੁਰੂ ਕਰਦੇ ਆ ਉਧਰੋਂ ਪਰਲੀ ਸਾਈਡੋਂ ਹੀ। ਇੱਕ ਬੰਦਾ ਸਾਡਾ ਲੱਗਿਆ ਸਪਰੇਅ ਕਰਨ ਤਾਂ ਇੱਧਰ, ਉਹ ਦੂਰ ਆ ਵੈਸੇ। ਵੱਡੇ ਵੱਡੇ ਟੱਕ ਆ, ਪੰਦਰਾਂ ਪੰਦਰਾਂ ਕਿੱਲਿਆਂ ਵਾਲੇ ਟੱਕ ਆ, ਤੇ ਬੰਦੇ ਦੂਰ ਦੂਰ ਤੱਕ ਖਿੱਲਰ ਜਾਂਦੇ ਆ ਤੇ ਪਤਾ ਨਹੀਂ ਲੱਗਦਾ। ਲੈ ਵੀ ਵੱਟਾਂ ਵੁੱਟਾਂ ਵਾਲਾ ਤੇ ਦੋ ਕੁ ਖੱਤਿਆਂ ਵਿੱਚੋਂ ਮੈਂ ਤਿੰਨਾਂ ਚੋਂ ਹੀ ਕੱਢਤਾ, ਇੱਕ ਇਹਦੇ ਚੋਂ ਕੱਢਤਾ, ਇਹਦੇ ਚੋਂ ਕੱਢਤਾ ਤੇ ਆਹ ਵੱਟ ਤੋਂ ਪਰੇ ਉਹ ਅੱਧ ਕੁ ਵਿਚਾਲੇ ਉੱਥੋਂ ਤੱਕ ਕੱਢਤਾ। ਇੰਨਾ ਕੰਮ ਨਿਬੇੜ ਕੇ ਤੇ ਹੁਣ ਚੱਲੇ ਆ ਅਗਲੇ ਖੇਤ ਨੂੰ। ਤਿੰਨਾਂ ਚਾਰਾਂ ਥਾਈਂ ਖੇਤ ਹੈਗੇ ਆ ਬਾਈ ਦੇ, ਤੇ ਹੁਣ ਉੱਧਰ ਚਲੀਏ, ਉੱਧਰ ਪਹਿਲਾਂ ਕੱਢਣੀਆਂ ਵੱਟਾਂ, ਠੀਕ ਹੈ, ਉਹ ਕੱਢਦੇ ਆ ਪਹਿਲਾਂ ਵੱਟਾਂ। ਤੇ ਗਰਮੀ ਬਹੁਤ ਵੱਧ ਗਈ, ਟਾਈਮ ਹੋ ਗਿਆ ਦਸ ਤੋਂ ਉੱਪਰ ਦਾ, ਗਰਮੀ ਵਾਲਾ ਟਾਈਮ ਹੋ ਗਿਆ ਪੂਰਾ। ਹੈਗਾ ਤਾਂ ਮੱਧਮ ਜਿਹਾ ਹੀ ਆ, ਪਰ ਪੈਂਦਾ ਬਹੁਤ ਸੇਕ ਇਹਦਾ। ਹਵਾ ਹਵਾ ਚੱਲੇ, ਹਵਾ ਮਾੜੀ ਮੋਟੀ ਕਿਤੇ ਕਿਤੇ ਆ ਜਾਂਦੀ ਆ, ਹਵਾ ਹੋਣ ਲੱਗਣ ਲੱਗ ਗਈ। ਫਿਰ ਉਸ ਤੋਂ ਬਾਅਦ ਰੁਕ ਰੁਕ ਜਾਂਦੇ ਆ। ਆਹ ਲਓ ਇੱਥੇ ਆ ਗਏ ਹੁਣ। ਇੱਥੇ ਪੂਰਾ ਖੱਬਲ ਤੇ ਬਹੁਤ ਜ਼ਿਆਦਾ ਹੈਗਾ ਆਹ ਦੇ ਇਹਦੇ ਨਾਲ ਨਾਲ। ਤੇ ਹੁਣ ਪਾਣੀ ਪੂਣੀ ਪੀ ਕੇ ਆਉਣੇ ਆ ਫਿਰ ਦੁਬਾਰਾ। ਆਹ ਵੇਖ ਲਓ ਹਾਲ, ਠੀਕ ਹੈ। ਤੇ ਆਹ ਵੱਟ ਰਹਿ ਗਈ ਇੰਨੀ ਕੁ। ਮੈਂ ਬੰਦੇ ਵੱਧ ਹੋਣ ਕਰਕੇ ਅੱਜ ਛੇ ਜਣੇ ਆ ਤੇ ਛੇਤੀ ਨਿਕਲ ਜਾਂਦਾ, ਨਹੀਂ ਤਾਂ ਇਕੱਲੀ ਵੱਟ ਤੇ ਹੀ ਲੰਘ ਗਏ ਸਾਰੀ ਦਿਹਾੜੀ। ਜਿੱਦਾਂ ਦਾ ਦੇਖੋ ਘਾਹ ਆ, ਕਿਉਂ ਲੈ ਵੀ ਪਾਣੀ ਪੂਣੀ ਪੀਂਦੇ ਆ ਹੁਣ। ਦੋ ਜਣੇ ਬੰਦੇ ਤਾਂ ਲਾਏ ਹੋਏ ਘਾਹ ਸੁੱਟਣ ਤੇ ਹੀ, ਸੁੱਟੀ ਜਾਂਦੇ। ਬੜੀ ਦੂਰ ਤੋਂ ਹੀ, ਇੱਥੋਂ ਤੋਂ ਹੀ ਆਇਆ ਹੋਇਆ, ਇੱਥੋਂ ਤੋਂ ਹੀ ਆਇਆ। ਵਾਹ, ਬੰਦੇ ਨਹਾਈ ਵੀ ਜਾਂਦੇ ਆ ਵਿੱਚ ਮੋਟਰ ਦੇ ਚਲੇ ਇਹਦੇ। ਇੱਕ ਆਹ ਤਾਰਾਂ ਵਿੱਚ ਫਸੀਆਂ ਹੋਈਆਂ, ਇਹਨਾਂ ਦਾ ਵੀ ਪਤਾ ਨਹੀਂ ਕਦੋਂ ਵੱਜ ਜਾਣੀ ਪੈਰ ਪੂਰ ਦੇ। ਆ ਚੱਕ ਮੋਟਰ ਵੈਸੇ ਸਾਨੂੰ ਥਾਂ ਥਾਂ ਮਿਲ ਜਾਂਦੀ ਆ, ਇਹ ਨਜ਼ਾਰਾ ਪਾਣੀ ਪਾਣੀ ਪੀਣ ਦਾ। ਜਿਹੜੀ ਗੁੱਟ ਤੇ ਚਲੇ ਗਈ ਉੱਥੇ ਹੀ ਮੋਟਰ
ਭੈਣ ਤੇ ਬੱਟਾਂ ਇਕੱਠੀਆਂ ਦੇ ਨਾਲ।
ਇੱਥੋਂ ਜਾਂਦੀ ਉਹ ਕਿੱਥੋਂ ਦੀ। ਕਿਵੇਂ ਤੱਤਾ ਪਾਣੀ ਲੈ ਵੀ ਮਿੱਤਰ, ਆਪਣੀ ਦਿਹਾੜੀ ਹੋ ਗਈ ਆ ਪੂਰੀ ਤੇ ਠੰਡੇ ਠੰਡੇ ਪਾਣੀ 'ਚ ਪੈਰ ਪਾਏ ਆ, ਥਕਾਵਟ ਬੜੀ ਛੇਤੀ ਉਤਰਦੀ ਠੰਡੇ ਪਾਣੀ। ਲੈ ਵੀ ਇੱਥੇ ਥੋੜ੍ਹਾ ਕਰੀਏ ਆਰਾਮ, ਛਾਂ ਘੈਂਟ ਆ, ਤੇ ਚਲੀਏ ਫਿਰ ਪਿੰਡ ਤੋਂ। ਮਿੱਤਰੋ, ਬੁਲਟ ਤੇ ਹੁਣ ਤਾਂ ਦਿਹਾੜੀ ਲਾਉਣ ਆਉਂਦੇ ਬੰਦੇ।
ਨਹੀਂ ਤਾਂ ਤੁਸੀਂ ਜਾ ਵੜੋ, ਮੈਂ ਅੱਜ
ਆਹ ਦੇਖੋ ਬੁਲਟ,
ਨਾਲੇ ਮੈਂ ਉੱਧਰ ਜਾ।
ਆਹ ਵੇ ਆਹ ਬੁਲਟ। ਹੁਣ ਉਹ ਟਾਈਮ ਨਹੀਂ ਰਿਹਾ, ਹੁਣ ਬੰਦੇ ਬੁਲਟ ਤੇ ਵੀ ਦਿਹਾੜੀ ਲਾਉਣ ਆਉਂਦੇ ਆ। ਠੀਕ ਆ, ਚੜਾਈ ਹੋ ਗਈ ਪੂਰੀ।
ਚੜਾਈ ਚ ਜੋਤਾ ਲਾਉਣ ਬੋਲਟ ਤੇ।
ਹਾਂ, ਸਹੀ ਗੱਲ ਆ, ਐਵੇਂ ਗੱਲ ਮਾੜੀ ਨਹੀਂ ਕਹਿੰਦੇ। ਆ ਵੇਖ ਲਓ, ਜੇ ਨਹੀਂ ਯਕੀਨ ਵੀ ਐਵੇਂ ਝੂਠ ਮਾਰਦੇ ਆ, ਮਿੱਟੀ ਲੱਗੀ।
ਮਿੱਟੀ ਲੱਗੀ।
ਇਹ ਸਿਰਾ ਕੰਮ ਆ ਪੂਰਾ ਸਿਰਾ ਬੰਦਿਆਂ ਦਾ। ਹੁਣ
ਚੱਲਦੇ।
ਆਪਣਾ ਪਲਟੀਨਾ ਆ ਖੜਾ, ਉਹ ਵੇ ਖੜਾ ਪਲਟੀਨਾ। ਲੈ ਵੀ ਮਿੱਤਰ, ਹੋ ਗਿਆ ਕੰਮ ਫਤਿਹ, ਜੋਤਾ ਗਿਆ ਲੱਗ ਤੇ ਹੁਣ ਚੱਲੀਏ ਚਲੇ ਨਹਾ ਨੂੰ ਕੇ ਆਈਏ। ਆ ਵੇਖੋ ਹਾਲਤ ਕੱਦੂ ਦੇ ਵਿੱਚ ਜਦੋਂ ਤੁਰਨਾ ਫਿਰਨਾ ਨਾ, ਉਦੋਂ ਇੱਦਾਂ ਹੀ ਮਿੱਟੀ ਉੱਡਦੀ ਆ। ਉਦੋਂ ਤਾਂ ਪੂਰੇ ਲਿਬੜੇ ਹੀ ਰਹੇ ਉੱਤੋਂ ਲੈ ਕੇ, ਖੁਰਕ ਖੁਰਕ ਵੀ ਕਰੀਏ ਨਾ ਤਾਂ ਮੂੰਹ ਮਾਂ 'ਤੇ ਵੀ ਲੱਗ ਜਾਂਦੀ ਸਾਰੀ। ਠੀਕ ਆ, ਇੱਥੇ ਵੈਸੇ ਇੱਥੇ ਮੱਝਾਂ ਬੈਠੀਆਂ, ਮੱਝਾਂ ਦਾ ਵੀ ਮਾੜਾ ਮੋਟਾ ਪਤਾ ਲੈਣ ਆਇਆ ਸੀ ਮੈਂ ਕਿਹਾ ਦੇਖੀਏ। ਸਹੀ ਆ ਮੌਸਮ, ਥੋੜ੍ਹਾ ਬਹੁਤੀ ਹਵਾ ਹੀ ਚੱਲਦੀ ਆ, ਠੀਕ ਰਹਿੰਦਾ ਕਿਉਂਕਿ ਚਾਰੇ ਪਾਸੇ ਖੁੱਲ੍ਹਾ ਹੈ ਨਾ, ਤਾਂ ਕਰਕੇ। ਚਲੋ ਚੱਲੀਏ, ਨਹਾਈਏ ਨੂਈਏ, ਕੂਲਰ 'ਚ ਪਾਣੀ ਪੂਣੀ ਪਾਈਏ, ਕਰੀਏ ਰੈਸਟ। ਅੱਜ ਪਤਾ ਨਹੀਂ ਲਾਈਟ ਜਾਂਦੀ ਹੈ ਕਿ ਵਧੀਆ ਟਿਕੀ ਹੋਈ ਹੈ, ਇਹ ਨਹੀਂ ਪਤਾ, ਹੁਣ ਪਤਾ ਲੱਗੂ ਜਦੋਂ ਸੌਵਾਂਗੇ। ਲਾਈਟ ਬੰਦ ਕਰੀਏ। ਲੈ ਵੀ ਸਵਾ ਇੱਕ ਦਾ ਟਾਈਮ ਹੋ ਚੁੱਕਾ, ਚਲੋ ਕਰੀਏ ਸ਼ੁਰੂ ਕੰਮ। ਕੂਲਰ ਨੂੰ ਹੀ ਘੁਮਾ ਘੁਮਾ ਕੇ ਆ ਵੇਖੋ ਹਾਲ ਕੀ ਬਣ ਗਿਆ, ਥੱਲੇ ਮਿੱਟੀ ਹੋਈ ਮਿੱਟੀ ਪੱਟੀ ਵੀ ਆ, ਖੋਬਾ ਹੀ ਰਹਿੰਦਾ ਇੱਥੇ। ਲੈ ਵੀ ਕੂਲਰ 'ਚ ਪਾਣੀ ਪਾ ਤਾ ਤੇ ਮੋਟਰ ਚੱਲਦੀ ਜਾਂਦੀ ਹੈ, ਠੰਡਾ ਠੰਡਾ ਪਾਣੀ ਤੇ ਬੈਠੀਏ ਵਿੱਚ ਦਸ ਕੁ ਮਿੰਟ ਤੇ ਸਰੀਰ ਕਰੀਏ ਫਿਰ ਠੰਡਾ, ਫਿਰ ਸੌਂਦੇ ਹਾਂ। ਅੱਜ ਨਹੀਂ ਵੈਸੇ ਲਾਈਟ ਜਾਂਦੀ ਵੀ, ਤੇ ਅੱਜ ਮੌਸਮ ਵੀ ਕੱਲ੍ਹ ਨਾਲੋਂ ਸਹੀ ਆ, ਥੋੜ੍ਹਾ ਫਰਕ ਹੈਗਾ।
ਆਹ ਚੱਲਦੀ ਵੀ ਮੋਟਰ, ਇੱਥੇ ਮਾਰੀਏ ਛਾਲਾਂ ਵਿੱਚ ਇਹਦੇ, ਉੱਪਰੋਂ ਵੀ ਠੰਡਾ ਠੰਡਾ ਤੇ ਚਲੋ।
ਲੈ ਵੀ ਇੱਥੇ ਜੰਮੂ ਵੀ ਆ, ਖਾ ਖੂ ਕੇ ਨਾਲ ਦੀ ਨਾਲ ਨਹਾਈਏ, ਸਰੀਰ ਕਰੀਏ ਠੰਡਾ। ਇਹ ਜਿਹੜੇ ਡੋਲੇ ਸ਼ੋਲੇ ਆ ਨਾ, ਕਦੇ ਮੈਂ ਰੈਂਬੋ ਦਾ ਬਹੁਤ ਵੱਡਾ ਫੈਨ ਹੁੰਦਾ ਸੀ, ਉਹਦੇ ਵਰਗਾ ਸਰੀਰ ਬਣਾਉਣਾ ਸੀ, ਪਰ ਸਮਾਂ ਤੇ ਜਿਹੜੀ ਖੁਰਾਕ ਆ ਉਹ ਸਾਥ ਨਹੀਂ ਦਿੰਦੀ। ਵੈਸੇ ਸਮਾਂ ਤੇ ਖੁਰਾਕ ਕਹੀ ਜਾਣਾ ਹੈ, ਬੰਦੇ ਕੋਲ ਪੈਸਾ ਹੋਵੇ ਨਾ ਫਿਰ ਸਭ ਕੁਝ ਕਰ ਸਕਦਾ ਹੈ। ਸਾਡੇ ਕੋਲ ਪੈਸਾ ਘੱਟ ਆ, ਫਿਰ ਇਸ ਕਰਕੇ ਸਰੀਰ ਵੀ ਆਪਣਾ ਘੱਟ ਹੀ ਰਹੇਗਾ। ਬਣਾਵਾਂਗੇ ਫਿਰ ਵੀ, ਅਜੇ ਸਾਰੀ ਜ਼ਿੰਦਗੀ ਪਈ ਹੈ, ਸਰੀਰ ਵੀ ਬਣਾਵਾਂਗੇ ਵਧੀਆ ਘੈਂਟ ਪੂਰਾ। ਧੁੱਪ 'ਚ ਬਾਹਾਂ ਕਾਲੀਆਂ ਹੁੰਦੀਆਂ ਜਾਂਦੀਆਂ।
ਮੈਲ ਏ, ਮੈਲ ਏ।
ਮੈਲ ਆਹੋ ਲਹਿੰਦੀ ਸੱਚੀ ਮੈਲ। ਹਾਂ ਹਾਂ, ਕਿੱਦਾਂ ਦੀ ਹੋ ਗਈ, ਕਲਰ ਬਦਲ ਗਿਆ ਹਨਾ।
ਹੂੰ, ਪਰਪਲ ਏ।
ਲਓ ਜੀ, ਸਾਢੇ ਚਾਰ ਦਾ ਟਾਈਮ ਹੋ ਗਿਆ ਤੇ ਇੱਕ ਤੁਹਾਨੂੰ ਨਾ ਘੈਂਟ ਜੀ ਖੁਸ਼ਖਬਰੀ ਦੇਣੀ ਸੀ, ਕਈ ਦਿਨਾਂ ਤੋਂ ਦੇਣੀ ਸੀ ਖੁਸ਼ਖਬਰੀ, ਪਰ ਪਰ ਮੈਂ ਕਿਹਾ ਚੱਲ ਥੋੜ੍ਹੇ ਦਿਨ ਪੈ ਲੈਣ ਹਨਾ, ਵੀ ਚੱਲ ਅੱਜ ਉਹ ਦਿਨ ਹੁਣ ਆਪਾਂ ਦੱਸ ਦਿੰਦੇ ਹਾਂ। ਤੇ ਬਾਕੀ ਕੱਪੜੇ ਕੁੱਪੜੇ ਨਹੀਂ ਪਾਇਆ, ਦੇਖੋ ਇੱਦਾਂ ਮਸ਼ੀਨਾਂ ਪਸੀਨਾ ਆਈ ਜਾਂਦਾ। ਰੈਸਟ ਕੀਤੀ ਦੋ ਘੰਟੇ ਵਧੀਆ, ਲਾਈਟ ਲੂਟ ਵਧੀਆ ਰਹੀ, ਚਲੀ ਨਹੀਂ ਗਈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਖੁਸ਼ਖਬਰੀ ਆ। ਦੇਖੋ ਸਾਡੇ ਘਰੇ ਇੱਕ ਆਇਆ ਨਿੱਕਾ ਜਿਹਾ ਮਹਿਮਾਨ, ਆ ਦੇਖੋ, ਇੱਧਰ ਦੇਖੋ, ਟੈਂ।
ਇਹਨਾਂ ਦਾ ਵੀਰਾ ਆ ਗਿਆ। ਇਹ ਮੰਗਦੀਆਂ ਨਹੀਂ ਸੀ ਵੀਰਾ, ਕਿ ਸਾਨੂੰ ਵੀਰਾ ਚਾਹੀਦਾ, ਬੜਾ ਰੌਲਾ ਪਾਉਂਦੀਆਂ ਸੀ। ਉੱਧਰੋਂ ਗੁੱਡੀ ਨੂੰ ਚੱਕਦੇ, ਇਹਨਾਂ ਨੂੰ ਵਕਤ ਬੱਚਿਆਂ ਨੂੰ ਨਾ ਚੱਕਣ ਦਾ ਸ਼ੌਂਕ ਬਹੁਤ ਜ਼ਿਆਦਾ ਸੀ ਤੇ ਫਿਰ ਇਹਨਾਂ ਦਾ ਵੀਰਾ ਆ ਗਿਆ। ਤੇ ਬਾਕੀ ਆਉਣ ਨਹੀਂ ਆਵੇ, ਹੁਣ ਇੱਧਰ ਆਪਦੇ ਫੋਨ 'ਚ ਬਿਜੀ ਆ। ਉਹ ਵੀ ਖਾਈਏ ਤੜਕੇ ਵਾਲੇ ਚੌਲ। ਇਹ ਚਾਹ ਪਈ ਹੈ ਤੇ ਆਹ ਆ ਗਿਆ ਸਾਡਾ ਕਾਕਾ ਤੇ ਇੱਧਰ ਆਪਣੀ ਚਾਹ ਪਈ ਹੈ। ਤੇ ਇਹ ਸੀ ਬਹੁਤ ਹੀ ਵਧੀਆ ਖੁਸ਼ਖਬਰੀ ਵਾਲੀ ਗੱਲ, ਜਿਹਦਾ ਸਾਨੂੰ ਬੇਸਬਰੀ ਤੋਂ ਇੰਤਜ਼ਾਰ ਸੀ ਤੇ ਇੰਤਜ਼ਾਰ ਪੂਰਾ ਆ ਗਿਆ। ਬਹੁਤ ਵੱਡੀ ਖੁਸ਼ਖਬਰੀ ਆਈ ਹੈ ਸਾਡੇ ਘਰ ਵਿੱਚ। ਆ ਚੱਕ ਹਾਂ। ਚਲੋ ਚੌਲ ਖਾਈ। ਸਾਰੀ ਦਿਹਾੜੀ ਸੌਂਦਾ, ਸਾਰੀ ਦਿਹਾੜੀ, ਰਾਤ ਨੂੰ ਜਾਗਦਾ। ਖਾ ਪੀ ਕੇ ਤੇ ਫਿਰ ਮਹਿੰਦੀ ਦੀ ਪ੍ਰੈਕਟਿਸ ਵੀ ਕਰਨੀ ਆ, ਕਿਉਂਕਿ ਅੱਜ ਵਿੱਚੋਂ ਇੱਕ ਦਿਨ ਛੁੱਟ ਗਿਆ, ਅੱਜ ਫਿਰ ਹੁਣ ਕਰਨੀ ਪ੍ਰੈਕਟਿਸ ਜਾਰੀ। ਲਓ ਜੀ, ਆਪਾਂ ਨੇ ਚਾਹ ਚੁ ਪੀ ਕੇ ਤੇ ਮਹਿੰਦੀ ਦੀ ਜਿਹੜੀ ਆ ਪ੍ਰੈਕਟਿਸ ਉਹ ਜਾਰੀ ਕੀਤੀ ਆ। ਆਹ ਦੇਖੋ, ਆਹ ਦੇਖੋ, ਥੋੜ੍ਹਾ ਜਿਹਾ ਆਹ ਜਿਹੜਾ ਡਿਜ਼ਾਈਨ ਆ ਨਹੀਂ ਸਹੀ ਬਣਿਆ, ਆਹ ਆਹ ਤਾਂ ਕੁਛ ਹੱਦ ਤੱਕ ਠੀਕ ਆ ਤੇ ਬਾਕੀ ਵੀ ਜਾਰੀ ਕਰਨੀ ਵੀ ਸਾਉਣ ਦਾ ਮਹੀਨਾ ਆ ਗਿਆ ਅਗਾਂਹ, ਤੀਆਂ ਵਗੈਰਾ ਤੇ ਉਰੇ ਪਰੇ ਤਿਉਹਾਰ ਰੱਖੜੀ ਦਾ ਆਉਣਾ ਤੇ ਕਦੋਂ ਵੀ ਔਡਰ ਆ ਜਾਵੇ, ਇਸ ਕਰਕੇ ਹੱਥ ਨਾਲ ਦੀ ਨਾਲ ਚੱਲਦਾ ਰਹੀਦਾ, ਦਿਹਾੜੀ ਕਰੀਦਾ ਤੇ ਹੱਥ ਥੋੜ੍ਹਾ ਜਾਂਦਾ ਵਿਗੜ ਜਾਂਦਾ ਹੁੰਦਾ, ਨਹੀਂ ਤਾਂ ਤਾਂ ਸਫਾਈ ਨਹੀਂ ਆਉਂਦੀ ਫਿਰ, ਤਾਂ ਕਰਕੇ ਸਫਾਈ ਰਹੇ, ਇਸ ਲਈ ਘੰਟਾ ਦੋ ਘੰਟੇ ਜ਼ਰੂਰ ਲਾਉਣੇ ਪੈਂਦੇ ਆ, ਠੀਕ ਹੈ। ਤੇ ਚਲੋ ਵੀ ਕਰੀਏ ਜਾਰੀ ਹੋਰ, ਇੱਥੇ ਜੇ ਬਣਾਉਣੇ ਹੁਣ ਇੱਕ ਹੋਰ। ਲਓ ਜੀ ਗਾਈਸ, ਹੁਣ ਚੱਲੇ ਆ ਇੱਥੇ ਮੱਥਾ ਟੇਕਣਾ ਆ ਬਾਬੇ ਦੇ, ਇੱਥੇ ਜਗ੍ਹਾ ਬਣੀ ਹੋਈ ਹੈ। ਤੇ ਫਿਰ ਉਸ ਤੋਂ ਬਾਅਦ ਜਾਣਾ ਦਵਾਈ ਲੈਣ। ਕੱਲ੍ਹ ਗਿਆ ਸੀ, ਦਵਾਈ ਮਿਲੀ ਨਹੀਂ, ਡਾਕਟਰ ਹੀ ਨਹੀਂ ਮਿਲਿਆ ਤੇ ਅੱਜ ਲੈ ਕੇ ਆਵਾਂਗੇ, ਠੀਕ ਹੈ। ਨਹੀਂ ਵੀ ਨਾਲ ਜਾਣਾ, ਮੈਂ ਜਾਣਾ ਨਾਲ ਤੋਂ ਵੀ ਕਿਸ਼ਨਪੁਰੇ। ਚਲੋ ਮੱਥਾ ਟੇਕ ਆਏ ਆ ਤੇ ਇੱਧਰ ਵੇਖੋ ਆਪਣਾ ਖੇਤ,
ਵਾਹ, ਹੀਰਾ! ਚਲੋ, ਸਭ ਤੋਂ ਪਹਿਲਾਂ ਹੀਰੇ ਹੀ।
ਆਹ ਵੇਖੋ,
ਅਸ਼ਵਿਨ ਕੱਲ ਨਾ ਅਰਮਾਨ ਨੂੰ ਨਾ ਹੀਰਾ ਲੱਭਾ।
ਆਹ ਪੱਠੇ, ਆਹ ਪੱਠੇ ਆਪਣੇ, ਆਹ ਪਰਲਾ ਖੇਤ ਤੇ ਆਹ ਬਾਕੀ ਜਿੱਥੇ ਮੱਕੀ ਆ ਇਹ ਆ ਜਗ੍ਹਾ। ਆਪਾਂ ਨੇ ਤਾਂ ਝੋਨਾ ਲਾਉਣਾ ਨਹੀਂ, ਠੇਕੇ ਤੇ ਆਪਾਂ ਨੇ ਜ਼ਮੀਨ ਦੇ ਦੇਣੀ ਆ, ਪਾਣੀ ਪੂਣੀ ਤਾਂ ਆਪਣੇ ਕੋਲ ਹੈ ਨਹੀਂ ਪ੍ਰਬੰਧ।
ਵਾਸਤੇ ਗੋਲ ਗੱਪੇ ਲੈ ਬਾਏ ਬਾਏ।
ਚਲੋ ਹੁਣ ਚੱਲੀਏ ਕਿਸ਼ਨਪੁਰੇ ਨੂੰ।
ਲੈ ਵੀ ਚੱਕੋ ਸੌਦਾ ਪੱਤਾ। ਲੈ ਵੀ ਦਿਹਾੜੀਆਂ ਕਰਕੇ ਤੇ ਸੌਦਾ ਪੱਤਾ ਲਈ ਜਾਂਦੇ ਲਈ ਜਾਂਦੇ ਆ ਤੇ ਟਾਇਮ ਪਾਸ ਕਰੀ ਜਾਂਦੇ ਆ। ਸਹੀ ਹੈ।
ਮੰਮਾ, ਮੰਮਾ, ਇਹ ਆਪਾਂ ਘਰੇ ਘਰੇ ਵੀ ਬਣਾ ਇਹ ਉਹ ਗੋਲ ਗੱਪੇ ਨਾ।
ਕਾਕਾ ਸਾਡਾ ਤੇ ਗੋਲ ਗੱਪਿਆਂ ਦੀ ਵੀ ਮੰਗ ਹੋਈ ਸੀ ਤੇ ਅਸੀਂ ਲੈ ਜਾਂਦੇ ਆ। ਹਿਸਾਬ ਨਾਲ ਪਾਉਣਾ ਪੈਣਾ ਪਾਣੀ, ਠੀਕ ਆ।
ਆਪ ਚੀਜ਼ੀ ਸਾਰੀ।
ਚੀਜ਼ਾਂ ਦਾ ਵਾਧੂ। ਤੇ ਬਾਕੀ ਜਿਹੜਾ ਜ਼ਰੂਰੀ ਕੰਮ ਚਾਹੀਦਾ ਉਹ ਤਾਂ ਹੁੰਦਾ ਹੀ ਨਹੀਂ।
ਹਾਂ, ਹੀ ਹੈ ਨਾ, ਅਜੇ ਨਹੀਂ ਆਲੂ ਸਵਾਦ ਆ ਰਿਹਾ।
ਦਵਾਈ ਫਿਰ ਰਹਿ ਗਈ ਵਿੱਚ, ਡਾਕਟਰ ਮਿਲਦਾ ਨਹੀਂ। ਕੱਲ੍ਹ ਨੂੰ ਹੁਣ ਕਿਸੇ ਹੋਰ ਡਾਕਟਰ ਤੋਂ ਲੈ ਆਉਣੀ ਆ, ਸ਼ਾਇਦ ਕੱਲ੍ਹ ਤੱਕ ਠੀਕ ਹੋ ਜਾਵਾਂ, ਕਿਉਂਕਿ ਸੌ ਚੋਂ ਪੈਂਤੀ ਕੁ ਪਰਸੈਂਟ ਕਹਿ ਲਓ, ਚਾਲੀ ਪਰਸੈਂਟ ਫਰਕ ਪੈ ਗਿਆ ਵਾ।
ਮੰਮਾ,
ਬਾਕੀ ਕੋਈ ਨਹੀਂ,
ਪਾਪਾ ਗੋਲ ਗੱਪੇ ਖਾ ਲਓ, ਖਾ ਲਓ।
ਕੂਲਰ ਕਰੀਏ ਤੇਜ਼ ਤੇ ਹਵਾ ਲਈਏ ਠੰਡੀ।
ਸਤਨਾਮ।
ਤਾਂ ਕੂਲਰ ਤਾਂ ਤੇਜ਼ ਹੀ ਆ, ਇੱਥੇ ਬਈਏ। ਵਾਹ ਵਾਹ, ਬੜੀ ਗਰਮੀ ਬੜੀ।
ਦੇਖੀ।
ਤੇ ਆਪਣਾ ਵਲੌਗ ਹੋਈ ਜਾਂਦਾ ਵਾ ਕਾਫੀ ਲੰਬਾ, ਤੇ ਜਿੱਥੋਂ ਵਲੌਗ ਸਟਾਰਟ ਉੱਥੇ ਹੀ ਕਰੀਏ ਆਪਾਂ ਵਲੌਗ the and. ਤੇ ਜੇਕਰ ਮਾੜਾ ਮੋਟਾ ਵੀ ਵਧੀਆ ਵਲੌਗ ਲੱਗਿਆ ਤੇ ਚੈਨ ਵੀਡੀਓ ਨੂੰ ਲਾਈਕ ਕਰ ਦਿਓ, ਤੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਫਿਰ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। Okay, bye.